ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਦੋਸਤੋ ਆਪਾਂ ਵੀਰ ਗਗਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਐਨੀਮਲ ਦੋਸਤੋ ਇਸ ਕਿੱਲੇ ਦੇ ਉੱਪਰ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ ਵੀਰ ਹੋਣਾ ਦਾ। ਤੇ ਪਸ਼ੂ ਵੀ ਹਰ ਕਪੂਰ ਦੇ ਵਿੱਚ ਕੋਈ ਛੇ ਸੱਤ ਨਗ ਤੁਹਾਨੂੰ ਆਪਾਂ ਦਿਖਾਈ ਦੇ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਟੋਟਲ ਜੇਕਰ ਆਪਾਂ ਗੱਲ ਕਰ ਲਈਏ ਤੇ ਸੱਤ ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਨਗ ਸੂਏ ਸਵਾਇਆ, ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ, ਇੱਕ ਮੱਝ ਦਿਖਾਵਾਂਗੇ ਦੋਸਤੋ ਸੱਜਰ ਤਾਜੀ ਸੂਈ ਆ, ਤੇ ਬਾਕੀ ਚਾਰ ਮੱਝਾਂ ਗੱਭਣ ਆ। ਇੱਕ ਵੈੜ ਤੁਹਾਨੂੰ ਲਾਸਟ ਦੇ ਵਿੱਚ ਆਪਾਂ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ, ਸੋ ਉਹ ਜਰਸੀ ਬਰੀਡ ਦੇ ਵਿੱਚ ਵੈੜ ਵੀ ਗੱਭਣ ਆ। ਸੋ ਸੱਤ ਨਾਗਾ ਦੋਸਤੋ, ਸੱਤਾਂ ਨਾਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਦੋਸਤੋ ਸ਼ੇਅਰ ਕਰਦਿਆ ਕਰੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਆਪਣੀ ਵੀਡੀਓ ਪਹੁੰਚ ਸਕੇ। ਬਾਕੀ ਜਿੰਨੇ ਪਸ਼ੂ ਵੀ ਦਿਖਾਵਾਂਗੇ, ਗੱਭਣ ਪਸ਼ੂ ਲੈ ਕੇ ਜਾਂਦਾ ਕੋਈ ਭਰਾ ਤੇ ਟਿੱਪ ਕੇ ਚੌਂ ਥਾਂ ਦੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਸੋਏ ਸੋਏ ਨਗ ਨੂੰ ਦੋਸਤੋ ਦੋ ਟਾਈਮ, ਚਾਹੇ ਕੋਈ ਵੀਰ ਤਿੰਨ ਟਾਈਮ ਆਪਣਾ ਸਾਈ ਬਿਆਨਾ ਕਰਕੇ ਚੋ ਲਿਓ, ਠੀਕ ਹੈ। ਅੱਜ ਚੌਵੀ ਜੁਲਾਈ ਹੈ ਦੋਸਤੋ, ਕੱਲ ਪੱਚੀ ਜੁਲਾਈ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗਗਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗਗਨ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਰਾ ਠੀਕ ਠਾਕ ਆ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ। ਹੋਰ ਤੁਸੀਂ ਸੁਣਾਓ, ਠੀਕ ਠਾਕ ਜੋ?
ਠੀਕ ਆ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਵੀ ਜਿੰਨਾ ਚਿਰ ਤੱਕ ਮੈਂ ਨਾ ਵੀਰ ਗਗਨ ਪਿੰਡ ਨਾ ਵੜ ਜੀਏ, ਫਿਰ ਗਗਨ ਵੀਰ ਸਾਡਾ।
ਐ ਖਤਮ ਹੋ ਗਈਆਂ, ਬੜੀ ਗਰਮੀ ਗੁਰਮੀ ਬੜੀ ਕੀਤੀ। ਪਿਆਰ ਹੀ ਇੰਨਾ ਸੰਧੂ ਸਾਹਿਬ, ਕੀ ਕਰ ਸਕਦੇ ਆ ਹੈ, ਪਿਆਰ ਦੀ ਖਾਤਰ ਹੀ ਹੈ।
ਠੀਕ ਆ ਜੀ, ਠੀਕ ਆ। ਵਾਹ ਲੈ ਵੀ ਗਗਨ ਵੀਰੇ, ਅੱਜ ਪਸ਼ੂ ਆਪਾਂ ਸੱਤ ਵਿਖਾਉਣੇ ਆ ਟੋਟਲ।
ਹਾਂਜੀ ਹਾਂਜੀ ਸੰਧੂ ਸਾਹਿਬ, ਇੱਕ ਝੋਟੀ ਤੜਕੇ ਸੂਈ ਚਾਰ ਕੁ ਵਜੇ ਤੇ ਇੱਕ ਵੱਛੀ ਸੂਈ ਸਵੇਰੇ।
ਹਾਂਜੀ ਠੀਕ ਆ ਜੀ,
ਹਾਂਜੀ, ਤੇ ਬਾਕੀ ਪੰਜ ਪਹੂ ਗੱਭਣ ਆਪਣੇ ਤਿਆਰ ਹੀ ਹੈ ਬਿਲਕੁਲ।
ਠੀਕ ਆ ਜੀ, ਠੀਕ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਪੰਜ ਪਸ਼ੂ ਗੱਭਣ ਆ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ। ਤੇ ਬਾਕੀ ਮੱਝਾਂ ਝੋਟੀਆਂ ਚੰਗੀਆਂ ਨੇ, ਰੇਟ ਪੜਤਾ ਵੀ ਬਿਲਕੁਲ ਚੰਗਾ ਹੋਊਗਾ, ਜਾਇਜ਼ ਹੋਊਗਾ, ਠੀਕ ਆ ਜੀ। ਕੋਈ ਜ਼ਿਆਦਾ ਪਹਿਲਾਂ ਰੇਟ ਵੀ ਨਹੀਂ ਕੀਤਾ ਜਾਂਦਾਗਾ, ਬਿਲਕੁਲ ਵਾਜਬ ਜਿਹੇ ਰੇਟ ਹੁੰਦੇ ਆ। ਇਹ ਪਹਿਲੇ ਦੂਜੇ ਤੀਜੇ ਫੋਨਾਂ ਤੇ ਜਿਹੜੀਆਂ ਗੱਲਾਂ ਬਾਤਾਂ ਬਣ ਜਾਣ, ਠੀਕ ਆ। ਤੇ ਗਗਨ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਮੱਝ ਤੋਂ ਕਰਦੇ ਆ। ਸੂਆ ਵੀਰੇ ਕਿੰਨਵਾਂ ਸੂਈ?
ਤੇ ਸੰਧੂ ਸਾਹਿਬ ਦੂਜਾ ਸੂਆ ਵਾ ਤੇ ਸਵੇਰੇ ਤੜਕੇ ਸੂਈ ਚਾਰ ਕੁ ਵਜੇ।
ਹਾਂਜੀ, ਚਾਰ ਕੁ ਵਜੇ,
ਹਾਂਜੀ ਹਾਂਜੀ, ਕੱਟੀ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ ਸੈਕਿੰਡ ਟਾਈਮਰ ਵੀਰ ਦੱਸ ਰਿਹਾ, ਤੇ ਦੂਜਾ ਸੂਆ ਸੂਈ ਆ, ਮਗਰ ਕੱਟੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ। ਕੱਟੀ ਨਹੀਂ ਨਹੀਂ, ਤੜਕੇ ਸੂਈ ਚਾਰ ਵਜੇ, ਅੱਜ ਅੱਜ ਮਾਰਨਿੰਗ।
ਕੱਲ ਦੀ ਕਿ ਪਰਸੋਂ ਦੀ ਸੂਈ? ਅੱਜ ਮਾਰਨਿੰਗ ਤੜਕੇ, ਠੀਕ ਹੈ ਜੀ। ਥੋੜਾ ਬਹੁਤਾ ਫਿਰ ਬੋਲੇ ਤੇ ਚਵਾਈ ਹੋ ਗਈ ਆ,
ਹਾਂਜੀ, ਬੌਲੀ ਸਵੇਰੇ ਚੋਇਆ ਚਾਰ ਕਿਲੋ ਚੋਇਆ, ਕੋ ਬੱਚੇ ਨੂੰ ਚੁਗਾਇਆ ਚੁਗਾਇਆ।
ਠੀਕ ਹੈ। ਚੰਗੀ ਸਾਫ ਨਿਕਲੀ ਚੋਣ ਚਾਣ, ਠੀਕ ਹੈ ਜੀ।
ਬਹੁਤ ਵਧੀਆ ਚੋਣ ਸੰਧੂ ਸਾਹਿਬ, ਭੋਲੀ। ਹਾਂਜੀ,
ਲਓ ਦੋਸਤੋ ਬਿਲਕੁਲ ਹੈ ਵੀ ਪਤਲੇ ਪਿੰਡੇ ਦੀ ਆ, ਸਿੰਗਲ ਹੱਡੀ ਦੀ ਆ, ਤੇ ਅੱਜ ਮਾਰਨਿੰਗ ਸੂਈ ਆ, ਜੇਰ ਜੂਰ ਵਾਲੇ ਪਾਸੇ ਪੂਰੀ ਸਾਫ ਹੋ ਗਈ ਹੈ, ਠੀਕ ਹੈ ਜੀ। ਤੇ ਆਹ ਜਿਹੜਾ ਤੁਸੀਂ ਥਣ ਦੇ ਇੱਕ ਵਾਰੀ ਬੈਕ ਸਾਈਡ ਤੋਂ ਚੈੱਕ ਕਰ ਲਓ, ਠੀਕ ਹੈ। ਆਹ ਦੇਖੋ ਐ ਪੱਧਰ ਵਿਖਾਲਾ ਬੈਕ ਸਾਈਡ ਤੋਂ, ਤੇ ਥਣ ਥੁਣ ਬਹੁਤ ਸੋਹਣਾ ਦੋਸਤੋ, ਹੱਥੀ ਚਵਾਈ ਦਾ ਥਣ।
ਚੋਣ ਚਾਣ ਬਹੁਤ ਚੰਗੀ ਸੰਧੂ ਸਾਹਿਬ। ਹਾਂਜੀ ਹਾਂਜੀ।
ਮਗਰ ਵੀ ਕੱਟੀ ਆ, ਕੱਟੀ ਜਿਹੜੀ ਦੋਸਤੋ ਇੱਧਰ ਆਰਾਮ ਕਰਦੀ ਪਈ ਆ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਆਵੇ। ਤੋ ਨਾੜੂ ਨਾਲ ਆ ਬੱਚੇ ਦੇ ਦੋਸਤੋ, ਲੈ
ਆ ਲੋ ਗਿੱਲਾ ਨਾੜੂ ਸੰਧੂ ਸਾਹਿਬ।
ਠੀਕ ਹੈ ਜੀ।
ਆਹ, ਬੱਚੇ ਤੋਂ ਤਾਂ ਖਲੋਤਾ ਜਿਹਾ ਨਹੀਂ ਜਾਂਦਾ, ਉਦਾਂ ਡਿੱਗ ਪੈਂਦੀ ਆ।
ਹਾਂ ਲੈ ਵੀਰ ਗਗਨ ਖੋਲ ਕੇ ਮਾੜਾ ਤੋਂ ਦਿਖਾ ਕੇ ਚਲਾ ਕੇ ਇਹਨੂੰ।
ਹਾਂਜੀ,
ਲਓ ਵੀ ਇੱਕ ਵਾਰੀ ਦੋਸਤੋ ਪਸ਼ੂ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਸੂਣ ਤੋਂ ਬਾਅਦ ਸੂਸਵਾਜ ਦੇ ਵਿੱਚ ਆ ਜਾਂਦਾ, ਪਰ ਫਿਰ ਵੀ ਇੱਕ ਵਾਰੀ ਤੁਹਾਨੂੰ ਆਪਾਂ ਹਵਾਨੇ ਲੇਵੇ ਦੀ ਵੀ ਪਹਿਲਾਂ ਜ਼ਿਕਰ ਕੀਤਾ ਵੀ ਪੱਧਰ ਬਖਾਲਾ ਇੱਕ ਸਾਰ ਤੇ ਮੁੱਠੀ ਮੁੱਠੀ ਥਾਣਾ, ਠੀਕ ਆ ਜੀ। ਬਸ ਇਹ ਢਾਂਚਾ ਢੂੰਚਾ ਮੈਂ ਤਾਂ ਚੰਗਾ, ਠੀਕ ਆ।
ਸੰਧੂ ਸਾਹਿਬ ਲਈ ਵੀ ਆਪਾਂ ਆਪਣੇ ਘਰੋਂ ਹੀ ਆ।
ਹਾਂ,
ਉਹ ਬੈਕ ਕੈਮਰਾ ਮਾਰਦਾ, ਉਹ ਵੱਡੀ ਕੋਠੀ ਚੋਂ ਆਪਾਂ ਲਈ ਆ।
ਅੱਛਾ ਜੀ।
ਹਾਂ, ਕੋਈ ਵੀਰ ਮੇਰੇ ਨੂੰ ਸ਼ੱਕ ਨਾ ਹੋਵੇ, ਚੌਦਾਂ ਕਿਲੋ ਪਿਛਲੇ ਪਹਿਲਾਂ ਨੇ ਦੁੱਧ ਕੱਢਿਆ।
ਆ ਪਹਿਲੀ ਕੋਠੀ ਆਪਣੀ, ਪਹਿਲੀ, ਦੂਜੀ, ਤੀਜੀ, ਚੌਥੀ, ਉਹ ਟਰਾਂਸਫਾਰਮ ਵਾਲੀ,
ਉਹ ਸਾਹਮਣੇ ਵੱਡੀ ਕੋਠੀ ਪਲਸਤਰ ਹੋਈ ਚੋਂ। ਹਾਂ, ਆਪਾਂ ਆਪਣੇ ਚਾਚਿਆਂ ਤੋਂ ਮੈਂ ਲਈ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਉਹ ਦੋਸਤੋ ਬਿਲਕੁਲ ਆਪਣੇ ਬਲਕਿ ਆਪਣੇ ਬਿਲਕੁਲ ਭਰੱਪੀ ਦੇ ਵਿੱਚੋਂ ਜਿਹੜੇ ਵੀਰਾਂ ਦਾ ਵੀ ਆਪਾਂ ਮਾਝੇ ਖਰੀਦੀ ਆ।
ਸੰਧੂ ਸਾਹਿਬ ਚਲੋ ਹੁਣ ਤੇ ਸਵੇਰੇ ਆਪਾਂ ਚਾਰ ਕਿਲੋ ਚੋਇਆ ਵਾ, ਬਾਕੀ ਆਪਣੇ ਤੋਂ ਕਿਤੇ ਰਹਿ ਗਈ ਨਾ ਦੋ ਚਾਰ ਦਿਨ, ਦੁੱਧ ਆਪਾਂ ਪੰਦਰਾਂ ਕਿਲੋ ਬਣਾ ਦਾਂਗੇ ਝੋਟੀ ਤੋਂ।
ਹਾਂ ਹਾਂ ਹਾਂ
ਹਾਂ, ਤੇਰਾਂ ਚੌਦਾਂ ਤੇਰਾਂ ਚੌਦਾਂ ਪਹਿਲਾਂ ਨੇ ਦੁੱਧ ਬਣਾਇਆ ਖੁਦ ਆਪਣੇ, ਤੁਹਾਨੂੰ ਬੈਕ ਕੈਮਰਾ ਕਰਾ ਕੇ ਆਪਾਂ ਵਿਖਾ ਵੀ ਦਿੱਤਾ ਸਾਰਾ ਕੁਝ।
ਹੂੰ ਆ ਬਿਲਕੁਲ ਜੀ ਬਿਲਕੁਲ।
ਹਾਂ, ਘਰੋਂ ਹੀ ਆਪਾਂ ਆਪਣੇ ਮੈਂ ਲਈ ਆ।
ਲਓ ਵੀ ਤੂੰ ਆਪਣੇ ਘਰੋਂ ਦੋਸਤੋ ਇਹ ਮੱਝ ਵੀਰਾਂ ਦਾ ਵੀ ਨਿਕਲੀ ਆ ਤੇ ਆਪਾਂ ਖਰੀਦੀ ਆ ਤੇ ਤੁਹਾਡੇ ਬਿਲਕੁਲ ਸਾਹਮਣੇ ਪੇਸ਼ ਕਰਤੀ ਆ।
ਹਾਂਜੀ ਹਾਂਜੀ, ਬਸ ਜੀ ਬਸ।
ਤੇ ਗਗਨ ਵੀਰੇ ਮੁੱਲ ਕੀ ਕਰਦਾ ਇਹਦਾ?
ਮੁੱਲ ਸੰਧੂ ਸਾਹਿਬ ਪਚਾਨਵੇਂ ਹਜ਼ਾਰ ਕਰ ਲਈਏ, ਮੈਂ ਚੰਗੀ ਆ।
ਹੈ ਨਹੀਂ ਫਿਰ ਮੇਰੇ ਬਾਜ ਵਿੱਚ ਜਾਇਜ਼ ਕਹਿਣ ਦਾ ਫਿਰ ਮਤਲਬ ਕੀ ਹੋਇਆ?
ਸੰਧੂ ਸਾਹਿਬ ਮੁੱਲ ਨੱਬੇ ਹਜ਼ਾਰ ਆ।
ਆ
ਹਾਂ ਨਾ ਸਤਾਸੀ ਹਜ਼ਾਰ ਦੀ ਹੋ ਜੂਗੀ। ਜੈਸ ਨੂੰ ਉਹ ਚੋਂ ਇੱਕ ਰੁਪਿਆ ਮਤਲਬ ਸੌ ਰੁਪਿਆ ਛੋੜ ਹੀ ਹੋਣੀ ਆ।
ਸਤਾਸੀ ਦੀ। ਮੈਂ ਕਿਹਾ ਕਿਤੇ ਇੱਕ ਰੁਪਈਆ ਮਾਰਦਾ ਰਹੂਗਾ।
ਨਹੀਂ ਨਹੀਂ, ਸੌ ਰੁਪਿਆ ਛੋੜ ਕਰਾਂਗੇ ਆਪਾਂ ਸਤਾਸੀ ਹਜ਼ਾਰ ਚੋਂ।
ਸੌ ਰੁਪਈਆ, ਠੀਕ ਆ ਜੀ।
ਹਾਂ, ਬਾਕੀ ਬਹੁਤ ਚੰਗੀ ਆ ਝੋਟੀ।
ਆ ਲਓ ਜੀ,
ਹਾਂ, ਝੋਟੀ ਸੰਧੂ ਸਾਹਿਬ ਦੋ ਚਾਰ ਦਿਨ ਆਪਣੇ ਕੋਲ ਰਹਿ ਗਈ, ਆਪਾਂ ਦੁੱਧ ਵੀ ਬਣਾ ਦਾਂਗੇ ਤੇਰਾਂ ਚੌਦਾਂ ਕਿਲੋ।
ਹਾਂ ਆਹ ਦੇਖੋ ਜੀ, ਲਓ ਜੀ, ਠੀਕ ਆ। ਸੋ ਆਹ ਥਣ ਦੇ ਬਾਅਦ ਦੋਸਤੋ ਬਿਲਕੁਲ ਬਹੁਤ ਖੂਬਸੂਰਤ ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕ ਸਾਰ, ਠੀਕ ਆ ਜੀ। ਸੋ ਇਹ ਰੇਟ ਪੜਤਾ, ਬਾਕੀ ਮੇਰਾ ਵੀਰ ਤੁਸੀਂ ਸੰਪਰਕ ਕਰ ਲਿਓ, ਚੋਗੇ ਵੇਖ ਲਿਓ ਕਿਉਂਕਿ ਤਾਜੀ ਸੱਜਰੀ ਸੂਈ ਆ। ਅਗਲੀ ਗਗਨਾ ਝੋਟੀ ਕਿਵੇਂ ਆ?
ਸੰਧੂ ਸਾਹਿਬ ਦੂਜਾ ਸੂਆ ਵਾ, ਦਿਨੇ ਛੇ ਸੱਤ ਲੈ ਜਾਊਗੀ।
ਹਾਂਜੀ, ਛੇ ਸੱਤ ਕੁ ਦਿਨ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਦੂਜਣ ਝੋਟੀ ਨੇ ਸੂਣਾ ਤੇ ਆਹ ਦੇਖੋ
ਹਾਂ, ਬਾਕੀ ਸੰਧੂ ਸਾਹਿਬ ਸੋਹਣੀ ਸਾਣੀ ਬਹੁਤ ਜ਼ਿਆਦੀ ਆ।
ਸ਼ਾਹੀ ਸ਼ੂਈ ਬਹੁਤ ਆ, ਵੇਖੋ ਬਲੈਕ ਬਲੂ ਕਾਫੀ ਆ। ਬਾਕੀ ਥੋੜਾ ਜਿਹਾ ਵੀਰ ਗਗਨ ਨੇ ਤੇਲ ਤੂਲ ਲਾ ਕੇ ਪੂਰੀ ਤਸੱਲੀ ਕਰਵਾਈ ਆ, ਠੀਕ ਆ ਜੀ।
ਸੰਧੂ ਸਾਹਿਬ ਇੱਥੇ ਤੇ ਹੁਣ ਅੱਜ ਨਾ ਸਹੀ ਮਹਿਣੇ 'ਚ ਨਸਲਾਂ ਦੇ ਮੁੱਲ ਪੈਣੇ ਆ, ਬਰੀਡ ਬਹੁਤ ਜ਼ਿਆਦੀ ਝੋਟੀ ਦੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਲੰਬੀ ਲੰਬੀ ਵੀ ਪੂਰੀ ਆ ਤੇ ਕੱਦ ਕਾਠ ਵੀ ਜਿਹੜਾ ਸੋਹਣਾ, ਠੀਕ ਆ ਜੀ। ਆਮ ਨਾਰਮਲ ਮੱਝਾਂ ਨਾਲੋਂ ਜਿਹੜਾ ਉੱਚਾ ਕੱਦ ਕਾਠ ਆ ਝੋਟੀ ਦਾ, ਲੰਬੀ ਵਧੀਆ। ਤੇ ਗਗਨ ਦਿਨ ਕਿੰਨੇ ਕੁ ਲੈ ਜਾਓ ਜੀ?
ਸੰਧੂ ਸਾਹਿਬ ਹਫਤਾ ਕੱਢ ਜੂਗੀ।
ਹਫਤਾ ਕੁ,
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਹਫਤਾ ਦੋਸਤੋ ਹਜੇ ਸਮਾਂ ਪੈਂਡਿੰਗ ਆ ਤੇ ਦੂਜੇ ਸੂਏ ਝੋਟੀ ਨੇ ਸੂਣਾ।
ਬਹੁਤ ਸੋਹਣੀ ਬੂਤੀ ਬਾਤੀ ਸੰਧੂ ਸਾਹਿਬ ਲੱਗੀ।
ਬਾਕੀ ਫੇਸ ਫੂਸ ਕੁਆਲਿਟੀ ਚੰਗੀ, ਲੰਬਾ ਫੇਸ, ਲੰਬੀ ਗਰਦਨ ਤੇ ਪਤਲੇ ਪਿੰਡੇ ਦੇ ਵਿੱਚ, ਠੀਕ ਆ ਜੀ।
ਹਾਂ
ਚਮਕ ਦਮਕ ਬਿਲਕੁਲ ਤੁਹਾਡੇ ਸਾਹਮਣੇ ਆ। ਹਲੋ
ਬਹੁਤ ਜ਼ਿਆਦਾ ਸੰਧੂ ਸਾਹਿਬ ਢਿੱਲਾਂ ਢੁੱਲਾਂ ਬੜੀਆਂ ਬਣਨਾ ਬੜਾ ਝੋਟੀ ਨੇ, ਬਹੁਤ ਜ਼ਿਆਦਾ ਚੰਗੀ ਆ।
ਹੂੰ
ਚਲੋ ਜਿਹੜਾ ਵੀਰ ਪੰਜ ਸੱਤ ਦਿਨ ਸਾਂਭ ਲੂ, ਕੋਈ ਵੀਰ ਮੇਰਾ ਜਾ ਕੇ ਨਫਾ ਵੀ ਲੈ ਸਕਦਾ।
ਹੂੰ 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 ਬਿਲਕੁਲ ਜੀ ਬਿਲਕੁਲ।
ਹਾਂ
ਲਓ ਦੋਸਤੋ, ਕੋਈ ਪੰਜ ਚਾਰ ਦਿਨ ਸਾਂਭਣ ਦੀ ਲੋੜ ਆ, ਕੋਈ ਵੀਰ ਲੈ ਜਾਊਗਾ ਆਪਣੇ ਘਰੇ, ਤੁਸੀਂ ਸਵਾ ਲਓਗੇ ਝੋਟੀ ਨੂੰ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਢਾਂਚਾ ਢੂੰਚਾ ਚੰਗਾ ਝੋਟੀ ਦਾ, ਚੌੜਾ ਪਿੱਠ ਪੁੜਾ, ਤੇ ਅੱਗੇ ਕੋਈ ਚੰਗੀ ਸਾਂਭ ਵਾਲਾ ਵੀਰ ਮਿਲ ਗਿਆ ਤੇ ਭਰੂਗੀ ਝੋਟੀ ਆ ਆਉਣ ਵਾਲੇ ਸਮੇਂ 'ਚ। ਅੱਛਾ, ਤੇ ਗਗਨ ਵੀਰ ਝੋਟੀ ਦੇਵਾਂਗੇ ਕਿੰਨੇ ਦੀ ਆਪਾਂ?
ਸੰਧੂ ਸਾਹਿਬ ਮੁੱਲ ਭਾਵੇਂ ਅੱਸੀ ਕਰੀਏ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪਝੱਤਰ ਚੋਂ।
ਹਾਂ ਨਾ ਚੁਹੱਤਰ ਦੀ ਹੋ ਜਾਊਗੀ ਜੈਸ ਨੋ ਜਿਹੜੀ, ਉਹ ਚੋਂ ਇੱਕ ਸੌ ਰੁਪਈਆ ਛੋੜ ਹੀ ਹੋਣੀ ਬਸ।
ਠੀਕ ਹੈ ਜੀ।
ਹਾਂਜੀ
ਅੱਜ ਪੱਕੀ ਫਿਰ ਸਹੁੰ ਖਾ ਲਈ ਵੀ ਕਰਨੀ ਸੌ ਰੁਪਈਆ ਛੋਟੀ ਆਪਾਂ।
ਕਰਨੀ ਸੌ ਸੰਧੂ ਸਾਹਿਬ, ਇਹ ਭਾਅ ਦਾ ਮਾਲ ਬਾਹਰ ਹੈਗਾ ਹੀ ਨਹੀਂ ਕਿਤੇ ਵੀ।
ਠੀਕ ਆ ਜੀ।
ਆਪਾਂ ਚਲੋ ਆਪਾਂ ਨੂੰ ਆਪਾਂ ਨੂੰ ਸੰਧੂ ਸਾਹਿਬ ਭਾਅ ਨਾਲ ਮਿਲੀਆਂ, ਆਪਾਂ ਵੀ ਭਾਅ ਨਾਲ ਦੇਤੀਆਂ।
ਲਓ ਵੀ ਦੋਸਤੋ, ਝੋਟੀ ਵੀ ਖਰੀ ਆ ਪੂਰੀ। ਹਾਂਜੀ ਹਾਂਜੀ।
ਬਾਕੀ ਤੁਸੀਂ ਚਲੋ ਰੋਜ਼ ਦੀ ਬਾਹਰ ਰਹਿੰਦੇ ਆ, ਇਹ ਭਾਅ ਦੀਆਂ ਬਾਹਰ ਝੋਟੀ ਨਹੀਂ ਕੋਈ ਦਿੰਦਾ, ਕੋਈ ਖੋਲਾ ਨਹੀਂ ਦੇ ਦਿੰਦਾ।
ਲਓ ਜੀ, ਸੋ ਨਵਾਂ ਮਾਲ ਆ ਦੋਸਤੋ, ਨਵੀਂ ਝੋਟੀ ਆ। ਤੇ ਥਣ ਥੁਣ ਵੇਖੋ ਤੁਸੀਂ, ਠੀਕ ਆ ਜੀ, ਬਹੁਤ ਵਧੀਆ। ਚੁਹੱਤਰ ਹਜ਼ਾਰ ਦੀ, ਠੀਕ ਆ ਜੀ, ਚੁਹੱਤਰ ਹਜ਼ਾਰ ਦੀ ਆ।
ਇਹ ਵੀ ਸੰਧੂ ਸਾਹਿਬ ਰੱਖੜੀ ਆਉਣ ਵਾਲੀ ਆ, ਸੇਲ ਹੀ ਲਾਉਣੀ ਆਪਾਂ,
ਸਾਉਣ ਦਾ ਮਹੀਨਾ ਤੇ ਸੇਲ ਲਾ ਦਈਏ ਫਿਰ ਹੈ।
ਸੇਲ ਲਾ ਦੇਣੀ ਆਪਾਂ ਅੱਜ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਕੋਈ ਵੀਰ ਲੈ ਜਾਊਗਾ ਤੇ ਠੀਕ ਹੈ ਜੀ, ਗੋਣੀ ਕਹੂਗਾ, ਬਾਕੀ ਚੰਗੀ ਆ।
ਜਾ ਕੇ ਸਵਾ ਕੇ ਤੇ ਨਾਲੇ ਬੋਲੀ ਬੁਲੀ ਖਾ ਕੇ ਮੁੜ ਕੇ ਤੀਆਂ ਵੇਖਣ।
ਬਸ ਜੀ ਬਸ। ਲੈ ਵੀ ਗਗਨ, ਅੱਗੇ ਆਪਣੇ ਕੋਲ ਤੀਸਰਾ ਨੰਬਰ ਆ ਵੀਰ ਇਸ ਮਹਿ ਦਾ।
ਸੰਧੂ ਸਾਹਿਬ ਇਹ ਵੀ ਦੂਜੇ ਸੂਏ ਆ ਝੋਟੀ, ਬਸ ਬਿਲਕੁਲ ਉਹ ਤਿਆਰ ਹੀ ਆ, ਇੱਕ ਦੋ ਦਿਨ ਹੀ ਲੈ ਜੂਗੀ।
ਲਓ ਜੀ,
ਬਹੁਤ ਜ਼ਿਆਦੀ ਚੰਗੀ ਝੋਟੀ ਸੰਧੂ ਸਾਹਿਬ ਆ, ਹਰ ਇੱਕ ਗੱਲੋਂ ਪੂਰੀ ਆ, ਥਣ ਚੱਡੇ ਵੱਲੋਂ ਵੀ।
ਆ ਲੈ ਲੈ ਜੀ ਦੋਸਤੋ, ਮੋਸਟਲੀ ਗਗਨ ਗਗਨ ਕਹਿ ਦਿੰਦਾ ਵੀ ਲੈਂਟਰ ਲਾਈ ਖੜੀ ਹੈ।
ਮੈਂ ਨਾ ਸੰਧੂ ਸਾਹਿਬ ਸਹੀ ਮਾਇਨੇ ਚ ਲੈਂਟਰ ਆ, ਪਰ ਮੁੱਲ ਬਾਹਲਾ ਨਿੱਕੇ ਨਿੱਕੇ ਹੀ ਆ ਕਰਮਾਂ ਵਾਲੀਆਂ ਦੇ ਵਰਗੀ।
ਹਾਂ ਹਾਂ, ਹੈ ਦੂਜੇ ਨੇ ਵੀ ਹੈ।
ਦੂਜਣ ਜੀ ਦੂਜਣ, ਪਿਓਰ ਜੋ ਦੂਜਣ।
ਲਓ ਦੋਸਤੋ, ਦੂਜੇ ਸੂਬੇ ਇਹ ਵੀ ਝੋਟੀ ਦੂਜਾ ਸੂਬਾ ਕੋਈ ਭਰਾ ਮੰਨ ਲਏ, ਠੀਕ ਹੈ।
ਸੰਧੂ ਸਾਹਿਬ ਭਾਵੇਂ ਇਦਾਂ ਹੀ ਰਸਾ ਸੁੱਟ ਦੋ, ਐਡੀ ਠੰਡੀ ਆ ਝੋਟੀ।
ਹੂੰ
ਹਾਂ ਇਹ ਨਹੀਂ ਵੀ ਲੁਸ਼ੂ ਲੁਸ਼ੂ ਕਰੂਗੀ, ਮਤਲਬ ਹੀ ਕੋਈ ਨਹੀਂ।
ਲਓ ਵੀ ਸ਼ਰੀਫੀਆਂ ਮਾਲ ਅੱਜ ਜਿੰਨਾ ਵੀ ਦੋਸਤੋ ਸਾਰਾ ਸ਼ਰੀਫ ਤੇ ਸੀਲ ਸਾਊ ਆ, ਤੇ ਕੱਦ ਬੁੱਤ ਝੋਟੀ ਦਾ ਇਹਦਾ ਚੰਗਾ, ਠੀਕ ਆ ਜੀ, ਸੋਹਣੇ ਕੱਦ ਕਾਠ ਦੇ ਵਿੱਚ ਆ।
ਬਸ ਬਸ
ਬਾਕੀ ਦੋਸਤੋ, ਜਿਹੋ ਜਿਹਾ ਪਸ਼ੂ ਖਰੀਦਣਾ ਉਹੋ ਜਿਹਾ ਪੈਸਾ ਨਾਰਮਲ ਸਾਰੇ ਵੀਰਾਂ ਨੂੰ ਪਤਾ, ਜਾਣਕਾਰ ਖਿਡਾਰੀ ਵੀਰ ਆ ਵੀ ਉਹੋ ਜਿਹੀ ਰਕਮ ਲਾਉਣੀ ਪੈਂਦੀ ਪਸ਼ੂ ਤੇ। ਬਾਕੀ ਥੱਲਿਓਂ ਕਰਮ ਵਾਲੀ ਵੇਖੋ ਤੁਸੀਂ, ਪੂਰੀ ਫਿੱਟ ਫਾੜ, ਨਿੱਗਰ ਲੇਵਾ ਤੇ ਮੁੱਠੀ ਮੁੱਠੀ ਥਣ ਆ। ਤੇ ਗਗਨ ਦਿਨ ਹਜੇ ਵੀ ਕੱਢ ਜੂਗੀ ਕੀ
ਸੰਧੂ ਸਾਹਿਬ ਇੱਕ ਦੋ ਦਿਨ ਲੈ ਜੂਗੀ,
ਲੈ ਜੂਗੀ? ਵੈਸੇ ਮੈਨੂੰ ਤਾਂ ਹੋ ਸਕਦਾ ਵੀ ਦਿਨ ਤਿਆਰੀ ਵਾਲੇ ਪੂਰੇ ਕਰ ਗਈ ਹੋਵੇ।
ਬਿਲਕੁਲ ਤਿਆਰ ਹੀ ਆ। ਮੰਨ ਲਓ ਇੱਥੇ ਆਪਣੇ ਤੋਂ ਰਹਿ ਗਈ ਦਿਹਾੜੀ ਤੋਂ ਵੱਧ ਵੀ ਕੱਢ ਸਕਦੀ ਆ, ਤੁਹਾਨੂੰ ਪਤਾ ਜਾਣ ਆਉਣ ਚ ਬਹੁ ਦਿਹਾੜੀ ਪਹਿਲਾਂ ਵੀ ਸੂ ਪੈਂਦਾ।
ਹਾਂ
ਹਾਂ ਬਾਕੀ ਦੁੱਧ ਝੋਟੀ ਚੌਦਾਂ ਪੰਦਰਾਂ ਕਿਲੋ ਸੌਖਾ ਭਰ ਦੂਗੀ।
ਠੀਕ ਆ ਜੀ।
ਹਾਂ ਬਹੁਤ ਜ਼ਿਆਦੀ ਕਰਤੂਤ ਵਾਲੀ ਆ।
ਲਓ ਵੀ ਬਾਕੀ ਦੋਸਤੋ ਕਰੋ ਚੈੱਕ, ਮਾਰੋ ਨਿਗਾਹ ਬੈਕ ਸਾਈਡ, ਠੀਕ ਆ ਜੀ। ਆਹ ਦੇਖੋ ਜੀ, ਠੀਕ ਆ, ਵਿਖਾਲ ਫੂਲ ਬਹੁਤ ਵਧੀਆ ਦੋਸਤੋ, ਬਹੁਤ ਫਿੱਟ ਫਾਟ ਲੇਵਾ ਕਰਮ ਵਾਲੀ ਨੂੰ ਲੱਗਾ
ਹਲੇ ਤੇ ਸੰਧੂ ਸਾਹਿਬ ਜਦੋਂ ਸੂਈ ਉਦੋਂ ਵੇਖਿਓ ਹੋਰ ਕਿੱਦਾਂ ਨਿਖਰਦੀ।
ਕਿ ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਢੰਗ ਦੀਆਂ ਨੇ, ਠੀਕ ਹੈ ਜੀ।
ਹਾਂ
ਆਹ ਦੇਖੋ ਟਿਕਾਣੇ ਬਹੁਤ ਹਵਾਨਾ ਲੇਵਾ ਲੱਗਾ। ਤੇ ਬਾਕੀ ਬੰਤਰ ਬੁੰਤਰ ਦੀ ਤਾਂ ਨੋ ਡਾਊਟ ਕੋਈ ਵੀਰ ਇੱਥੇ ਦੂਰੋਂ ਨੇੜਿਓਂ ਚੱਲ ਕੇ ਆਉਂਦਾ, ਫੱਬਦੀ ਫੁੱਬਦੀ ਵੀ ਬਹੁਤ ਆ, ਠੀਕ ਆ ਜੀ, ਗੁਲਾਈ ਗਲੂਈ ਆ ਸਿੰਗਾਂ ਦੀ ਪੂਰੀ।
ਤੇ ਬਹੁਤ ਵਧੀਆ ਚੰਗੇ ਰੰਗ ਢੰਗ ਦੇ ਵਿੱਚ ਦੋਸਤੋ ਇਹ ਵੀ ਝੋਟੀ। ਤੇ ਗਗਨ ਵੀਰੇ, ਚੰਗੀ ਆ ਝੋਟੀ, ਚਲੋ ਤਿਆਰੀ ਵਾਲੀ, ਅੱਜ ਭਲਕ ਵਾਲਾ ਕੰਮ ਹੀ ਆ, ਕੋਈ ਹੋ ਸਕਦਾ ਦੋ ਦਿਨ ਕੱਢ ਵੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਮੁੱਲ ਕਰਾਂਗੇ, ਕੀ ਲੈਣ ਦੇਣ?
ਸੰਧੂ ਸਾਹਿਬ, ਇਹ ਵੀ ਆਪਾਂ ਬਿਲਕੁਲ ਹਾਂ ਨਾ ਹੀ ਛਿਆਸੀ ਦੀ ਦੇ ਹੀ ਦੇਣੀ ਆ।
ਛਿਆਸੀ ਦੀ?
ਹਾਂ, ਉਹ ਚੋਂ ਇੱਕ ਸੌ ਰੁਪਈਆ ਹੀ ਛੋੜ ਹੋਣੀ ਬਸ।
ਠੀਕ ਹੈ ਜੀ।
ਛਿਆਸੀ ਚੋਂ ਹੀ। ਮੁੜ ਕੇ ਕੋਈ ਵੀਰ ਮੇਰਾ ਆ ਕੇ ਨਾ ਮੁੜ ਕੇ ਤੋੜ ਤੜਾਈ ਨਾ ਜ਼ਿਆਦੀ ਕਰੇ।
ਹਾਂ,
ਤੁਹਾਨੂੰ ਪਤਾ ਰੇਟ ਆਪਾਂ ਬਿਲਕੁਲੋਂ ਹੀ ਅੱਗੇ ਹੀ ਨਿੱਕੇ ਨਿੱਕੇ ਪਾਏ ਆ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਛਿਆਸੀ ਹਜ਼ਾਰ ਦੀ, ਛਿਆਸੀ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ।
ਸੰਧੂ ਸਾਹਿਬ, ਬਾਹਰ ਕੋਈ ਦਿੰਦਾ ਨਹੀਂ, ਪਰ ਆਪਾਂ ਅੱਜ ਐਰਕੀ ਦੇਣ ਦੇ ਆ।
ਆਹ
ਚਲੋ ਆਪਾਂ ਨੂੰ ਭਾਅ ਨਾ ਮਿਲਿਆ, ਆਪਾਂ ਭਾਅ ਨਾ ਦੇਤੀਆਂ ਵਾ।
ਨਹੀਂ ਨਹੀਂ, ਬਹੁਤ ਵਧੀਆ, ਸਾਰੇ ਵੀਰਾਂ ਨੂੰ ਦਿਖਾਈ ਦੇ ਰਹੀ ਆ।
ਹਾਂ
ਮਗਰੋਂ ਕਰਮ ਵਾਲੀ ਕਿੱਥੇ ਬਣੀ ਖੜੀ ਹੈ, ਚੰਗੀ ਆ ਦੋਸਤੋ। ਹੋਰ ਵੀ ਉਮੀਦ ਕਰਦੇ ਆ ਵੀ ਦੋ ਤਿੰਨ ਦਿਨ ਦੋ ਦਿਨ ਕੱਢ ਗਈ ਤੇ ਦਿਨੋਂ ਦਿਨ ਕੋਈ ਘੰਟਿਆਂ ਵੱਧੀ ਇਹਨੇ ਦੋਸਤੋ ਬਣ ਕੇ ਹੋਰ ਤਿਆਰੀ ਕਰਨੀ ਆ।
ਬਸ ਜੀ ਬਸ।
ਇੱਕ ਦੋਸਤੋ ਚੌਥੇ ਨੰਬਰ ਤੇ ਆ ਮੱਝ ਤੁਹਾਨੂੰ ਹੋਰ ਦਿਖਾ ਦਿੰਨੇ, ਇਹ ਵੀ ਗੱਬਣ ਮੱਝ ਹੀ ਆ।
ਸੰਧੂ ਸਾਹਿਬ, ਚੜ੍ਹਦੇ ਚੜ੍ਹਦਾ ਹੀ ਮਾਲ ਆਊ ਐਰਕੀ।
ਠੀਕ ਆ ਜੀ। ਤੇ ਮੱਝ ਇਹ ਵੀ ਪੂਰੀ ਕਾਇਮ ਆ ਦੋਸਤੋ, ਬਟਨਾਂ ਵਾਲਾ ਲੇਵਾ, ਚੌੜਾ ਪਿੱਠ ਪੁੜਾ ਤੇ ਲੰਬਾਈ ਲੰਬੂਈ ਇਹਦੀ ਵੀ ਚੰਗੀ ਆ, ਬਾਕੀ ਹਾਈਟ ਫੁੱਟ ਚੰਗੀ ਹਾਂ
ਚੱਡਾ ਬਿੰਦੀਆਂ ਵਾਲਾ ਹੀ ਆ ਭਾਵੇਂ ਇੱਕ ਜਿਹੜੀ ਮਰਜ਼ੀ ਬਿੰਦੀ ਨੱਪੋ ਤੇ ਭੱਜੀ ਫਿਰੂਗੀ।
ਹੈ। ਹਾਂ ਠੀਕ ਆ ਜੀ, ਠੀਕ।
ਆ ਇਹਨੂੰ ਪੁੱਤ ਓਏ।
ਸੋ ਬਟਨਾਂ ਵਾਲਾ ਲੇਵਾ ਦੋਸਤੋ ਕਹਿ ਦਿੰਦੇ ਆ, ਬਿੰਦੀਆਂ ਵਾਲਾ ਲੇਵਾ ਕਹਿ ਦਿੰਦੇ ਵੀ ਚਲੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਬਾਕੀ ਦੁੱਧ ਅੱਗੇ ਚੰਗੀ ਕਾਰਗੁਜ਼ਾਰੀ ਦੋਸਤੋ ਪਸ਼ੂ ਦੀ ਵੀ ਹੋਣੀ ਚਾਹੀਦੀ, ਬਾਕੀ ਸੇਵਾ ਅੱਗੇ ਫਾਰਮਰ ਵੀਰ ਦੀ ਵੀ ਭਿੜਨੀ ਆ ਪੂਰੀ।
ਬਸ ਜੀ ਬਸ, ਸਾਂਭ ਦਾ ਹੀ ਮੁੱਲ ਸੰਧੂ ਸਾਹਿਬ।
ਤੇ ਆ ਅੱਛਾ ਗਗਨ, ਦਾ ਸੂਆ ਵੀਰ ਕਿੰਨਵਾਂ ਹੋਊਗਾ?
ਹਾਂ ਸੂਆ ਸੰਧੂ ਸਾਹਿਬ ਘਰ ਵਾਲੇ ਦੂਜਿਆਂ ਦੇ, ਭਾਵੇਂ ਕੋਈ ਤੀਜਾ ਵੀ ਮੰਨ ਲੇ।
ਦੂਜਾ ਕੋ ਤੀਜਾ ਤੀਜਾ ਮੰਨ ਲਏ ਭਾਵੇਂ।
ਬਸ ਜੀ ਬਸ।
ਠੀਕ ਆ ਜੀ। ਲਓ ਵੀ ਦਿਨ ਵੈਸੇ ਵੀ ਚਲੋ ਅੰਦਾਜ਼ੇ ਨੇ ਤੇ ਵੈਸੇ ਤਿਆਰੀ ਤੇ ਆਈ ਖੜੀ ਹੈ ਵੀ ਹੌਲੀ ਹੌਲੀ।
ਤਿਆਰੀ ਤਿਆਰੀ ਬਸ ਹੋਈ ਆ, ਦੋ ਦੋ ਚਾਰ ਚਾਰ ਦਿਨ ਸੰਧੂ ਸਾਹਿਬ।
ਹਾਂ
ਬਿਲਕੁਲ ਉਹ ਮਾਲ ਤਿਆਰ ਹੀ ਆ। ਬਸ ਪੁੱਤ ਬਸ
ਲਓ ਵੀ ਦੋਸਤੋ, ਠੀਕ ਆ ਜੀ। ਤੇ ਦੋ ਚਾਰ ਕੁ ਦਿਨ ਹੀ ਆ ਦੋਸਤੋ, ਠੀਕ ਆ, ਦੋ ਦਿਨ, ਚਾਰ ਦਿਨ, ਤਿੰਨ ਦਿਨ ਇੱਥੇ ਸਮਾਂ ਲੈ ਕੇ ਜਾਊ।
ਬਸ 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 ਪੁੱਤ ਬਸ ਬਸ।
ਲਓ ਜੀ, ਠੀਕ ਆ।
ਸੰਧੂ ਸਾਹਿਬ, ਬਣੂ ਬਹੁਤ ਜ਼ਿਆਦੀ ਚੰਗੀ ਝੋਟੀ ਵੀ ਉਹਦਾ।
ਹੂੰ ਬਾਕੀ ਪਲੀ ਸੰਭੀ ਦੋਸਤੋ ਚੰਗੀ ਆ, ਤੁਸੀਂ ਪੁ- ਪੁੜੇ ਪਾਲੇ ਤੋਂ ਵੇਖੋ, ਪਿੱਠ ਪੁੜੇ ਤੋਂ।
ਸੰਧੂ ਸਾਹਿਬ, ਚਲੋ ਆਪਾਂ ਤੀਜਾ ਸੂਆ ਆਖੀ ਜਾਂਦੇ, ਉਹ ਲੜਦੇ ਸੀ ਗਾੜੀਆਂ ਆਉਂਦੇ ਨਹੀਂ, ਦੂਜਾ ਸੂਆ ਹੀ ਆ।
ਅੱਗੇ ਲੜ ਪਏ ਸੀ।
ਲੜਬੇ ਸੀ ਮਾ, ਚਲੋ ਕੋਈ ਨਹੀਂ, ਆਪਾਂ ਠੰਡੇ ਸੀ।
ਠੀਕ ਆ,
ਆਪਾਂ ਤੁਹਾਨੂੰ ਪਤਾ ਘਰ ਘਰ ਜਾਣਾ ਵਾ, ਹਰ ਇੱਕ ਨਾਲ ਪਿਆਰ ਆਪਣਾ।
ਹਾਂ ਸਹੀ ਹੈ, ਸਹੀ ਹੈ। ਹਾਂ
ਆ, ਸੂਏ ਖੰਡ ਨਾਲ ਕਿਤੇ ਬੁਰੜੀ ਹੋ ਚੱਲੀ ਆ।
ਹਾਂ
ਹੈਂ, ਕੁੜੀ ਭਾਵੇਂ ਸਤਾਰਾਂ ਸਾਲਾਂ ਦੀ ਹੋ ਜੇ, ਪੇਕੇ ਜਾਵੇ, ਉਹਨਾਂ ਆਖਣਾ ਕੁੜੀ ਆਈ ਆ।
ਆ ਸਾਡੀ ਇਹ ਕੁੜੀ ਆ ਹੈ।
ਆ
ਲੈ ਵੀ ਇਹ ਵੀ ਗੱਲ ਹੈਗੀ ਆ, ਮਾਪਿਆਂ ਦੇ ਭਾ ਦੇ ਬੱਚੇ ਹੀ ਆ।
ਬਸ ਜੀ ਬਸ।
ਅੱਛਾ ਤੇ ਗਗਨ, ਇਹਦਾ ਵੀਰੇ ਲੈਣ ਦੇਣ ਜਾਂ ਕੀ ਰਹੂਗਾ?
ਸੰਧੂ ਸਾਹਿਬ, ਇਹ ਵੀ ਉੱਡਦਿਆਂ ਵਾਲਾ ਕੰਮ ਹੀ ਆ, ਇਹ ਵੀ ਹਾਂ ਨਾ ਹੀ ਸਿਆਸੀ ਦੀ ਹੋਣੀ ਆ।
ਹਾਂ ਛਿਆਸੀ ਦੀ।
ਹਾਂ
ਠੀਕ ਆ।
ਲਓ ਵੀ ਦੋਸਤੋ, ਮੱਝਾਂ ਵੀ ਜਿਹੜੀਆਂ ਪੂਰੀਆਂ ਮੂੰਹੋਂ ਬੋਲਦੀਆਂ ਨੇ ਤੇ ਛਿਆਸੀ ਹਜ਼ਾਰ ਗਗਨਾਂ ਦਾ ਇਹਦਾ ਵੀ ਜਿਹੜਾ ਮੁੱਲ ਛਿਆਸੀ ਹਜ਼ਾਰ ਆ ਲੈਣ ਦੇਣ ਵਾਲਾ।
ਹਾਂ ਸੰਧੂ ਸਾਹਿਬ, ਸੌ ਰੁਪਈਆ ਛੋੜ ਹੀ ਹੋਣੀ ਬਸ ਅੱਸੀ ਚੋਂ।
ਤੇ ਠੀਕ ਆ ਜੀ।
ਹਾਂਜੀ,
ਤੇ ਪਹਿਲਾਂ ਕਸਮਾਂ ਜਿਹਾ ਕੰਮ ਰੱਖਿਆ ਵੀ ਸੌ ਸੌ ਰੁਪਇਆ ਛੋੜ ਹੀ ਰੱਖਾਂਗੇ ਬਸ।
ਬਸ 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 ਸੰਧੂ ਸਾਹਿਬ, ਜ਼ਿਆਦਾ ਮੁੱਲ ਕਰਨ ਦਾ ਫਾਇਦਾ ਹੀ ਕੋਈ ਨਹੀਂ, ਐਵੇਂ ਕਰੀ ਜਾਵਾਂ ਕੋਈ ਫਾਇਦਾ ਵਾ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਪੂਰੀ ਖਰੀ ਆ, ਬਹੁਤ ਵਧੀਆ, ਬਿਲਕੁਲ ਪੂਛ ਪਾਛ ਬਿਲਕੁਲ ਭੌਂ ਨਾਲ ਟੱਚ ਕਰਦੀ ਆ।
ਹਾਂਜੀ
ਚੰਗੇ ਪਸ਼ੂ, ਸਿਆਣਿਆਂ ਦੀ ਗੱਲ ਖਾਣਾ ਦੋਸਤੋ, ਬਿਲਕੁਲ ਚੰਗੇ ਪਸ਼ੂਆਂ ਦੀਆਂ ਨਿਸ਼ਾਨੀਆਂ, ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ। ਤੇ ਗਗਨ ਅੱਗੇ ਵੀਰੇ ਆ ਆ ਗਈ ਆਪਣੇ ਕੋਲ ਮੱਝ।
ਸੰਧੂ ਸਾਹਿਬ, ਇਹ ਵੀ ਝੋਟੀ ਸੰਧੂ ਸਾਹਿਬ ਦੂਜਾ ਸੂਆ ਵਾ, ਦੂਜੇ ਸੂਏ ਝੋਟੀ ਨੇ ਸੂਣਾ ਐਰਕੀ।
ਅੱਛਾ ਅੱਛਾ,
ਬਸ ਇਹ ਵੀ ਤਿਆਰੀ ਤੇ ਹੀ ਆ, ਦੋਵਾਂ ਤਿੰਨਾਂ ਦਿਨਾਂ ਦੀ ਖੇਡ ਇਹਦੀ ਵੀ।
ਠੀਕ ਠੀਕ ਹੈ ਜੀ।
ਹਾਂਜੀ
ਲਓ ਵੀ ਕੱਦ ਕੁੱਦ ਇਹਦਾ ਵੱਡਾ ਪੂਰਾ ਹੈ।
ਸੰਧੂ ਸਾਹਿਬ, ਬਹੁਤ ਚੰਗੀ ਝੋਟੀ ਆ।
ਹਾਂ ਲਓ ਵੀ ਦੋਸਤੋ, ਕੱਦ ਕੁੱਦ ਵਾਲੇ ਪਾਸਿਓਂ ਕਰੋ ਚੈੱਕ ਤੁਸੀਂ, ਕੱਦ ਕੁੱਦ ਫੁੱਲ ਵੱਡਾ, ਪੂਰਾ ਵੱਡਾ ਕੱਦ ਆ।
ਬਸ ਪੁੱਤ ਬਸ, ਡਰਦੀ ਕਿਉਂ ਆ?
ਤੇ ਆਹ ਢਾਂਚਾ ਢੂੰਚਾ ਕੋਈ ਤੁਸੀਂ ਚੈੱਕ ਕਰੋ, ਹੈ ਬਿਲਕੁਲ ਬਰੀਕ ਚਮੜੀ ਦੀ ਹੈ, ਤਿਆਰੀ ਵਾਲੀ ਆ। ਕੋਈ ਲੈ ਜੇ ਦੋ ਦਿਨ ਲੈ ਜੇ ਦੋਸਤੋ। ਕਈ ਵਾਰ ਹੁੰਦਾ ਵੀ ਪਸ਼ੂ ਦੂਰ ਨੇੜੇ ਕੋਈ ਵੀਰ ਲੈ ਕੇ ਜਾਂਦਾ ਸੌਦਾ ਕਰ ਕੁਰ ਕੇ ਜਦੋਂ ਆਪਾਂ ਹਨਾ, ਤੇ ਜਾਂਦਿਆਂ ਪਸ਼ੂ ਸੂ ਵੀ ਸਕਦਾ। ਬਾਕੀ ਦੋ ਦਿਨ, ਚਾਰ ਦਿਨ, ਤਿੰਨ ਦਿਨ ਕੱਢਣ ਦੀ ਸੰਭਾਵਨਾ।
ਸੰਧੂ ਸਾਹਿਬ, ਪੰਦਰਾਂ ਕਿਲੋ ਹੀ ਝੋਟੀ ਦੁੱਧ ਨਾਪ ਦੂਗੀ।
ਹਾਂ
ਹਾਂ, ਮੁੰਡਾ ਆਪਣਾ ਸੱਜਣ ਆ, ਯਾਰ ਆ ਆਪਣਾ, ਉਹ ਤੋਂ ਆਪਾਂ ਲਈ ਆ, ਉਹ ਚਲਿਆ ਵਾ ਅਮਰੀਕਾ ਬਾਹਰ।
ਅੱਛਾ ਜੀ,
ਇੱਕੋ ਹੀ ਮੈਂ ਹੀ ਉਹਨੇ ਆਪਾਂ ਨੂੰ ਕੱਲ ਫੋਨ ਕਰਕੇ ਦੇਤੀ, ਤਾਂ ਹੀ ਝੱਬੂ ਦੀ ਔਲ ਜੀ ਕਰਦੀ ਆ।
ਅੱਛਾ ਜੀ,
ਚੌਦਾਂ ਕਿਲੋ ਹੀ ਝੋਟੀ ਨੇ ਪਹਿਲਾਂ ਨੇ ਦੁੱਧ ਦਿੱਤਾ।
ਹੂੰ
ਫੇਰ ਬਾਕੀ ਚੋਣ ਇੰਨੀ ਕੁ ਤਿੱਪਣ ਏਡੀ ਕੁ ਚੰਗੀ ਆ, ਜਿਆਦੀ ਗੱਲ ਐ ਭੋਲੀ ਮੋਟੀ ਧਾਰ ਆਉਂਦੀ ਆ।
ਹੂੰ। ਲਓ ਜੀ, ਲਓ ਦੋਸਤੋ, ਮੱਝਾਂ ਵੈਸੇ ਸਾਰੀਆਂ ਸਾਫ਼ ਸੁਥਰੀਆਂ ਨੇ, ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਖਰੀਦ ਆ। ਸੋ ਰੇਟ ਕਿਸੇ ਦਾ ਦੋ ਚਾਰ ਪੰਜ ਹਜ਼ਾਰ ਵੱਧ ਆ, ਕਿਸੇ ਦਾ ਘੱਟ ਆ, ਠੀਕ ਆ ਜੀ। ਬਾਕੀ ਪਸ਼ੂ ਸਾਰੇ ਖਰੇ ਤੋਂ ਖਰੇ ਆ।
ਆ ਜਾ।
ਚੰਗੀਆਂ ਸਫਾਈਆਂ ਵਾਲੇ ਪਸ਼ੂ ਦੋਸਤੋ ਲੱਭਣੇ ਕਰਨੇ ਵੀ ਅੱਜ ਕੱਲ੍ਹ ਬਹੁਤ ਔਖੇ ਆ। ਤੇ ਢੰਗ ਵਾਲਾ ਪਸ਼ੂ, ਕਿਉਂਕਿ ਹਰ ਇੱਕ ਵੀਰ ਨੇ ਚੰਗੇ ਪੈਸੇ ਖਰਚ ਕਰਨੇ, ਪਸ਼ੂ ਹਰ ਕੋਈ ਭਾਲਦਾ ਵੀ ਚੰਗਾ ਮਿਲੇ, ਸਾਫ਼ ਸੁਥਰਾ। ਤੇ ਮੱਝ ਇਹ ਵੀ ਚੰਗੀ ਆ, ਵੈਸੇ ਚੰਗੀ ਆ ਝੋਟੀ, ਠੀਕ ਆ ਜੀ। ਥਣ ਦੇਵੇ ਦੀ ਸਾਫ਼ ਸੁਥਰੀ। ਤੇ ਆਹ ਵੇਖੋ ਜੀ, ਠੀਕ ਆ, ਕਿਸੇ ਪਾਸਿਓਂ ਕੋਈ ਰਕਮ ਦੀ ਔਰ ਸ਼ੋਰ ਨਹੀਂ। ਪਸ਼ੂ ਗੱਭਣਾ ਵੈਸੇ ਜ਼ਿਆਦਾਤਰ ਗਿਣਤੀ ਦੇ ਵਿੱਚ।
ਬਹੁਤ ਜ਼ਿਆਦੀ ਸੰਧੂ ਸਾਹਿਬ ਚੰਗੀ ਝੋਟੀ, ਪਤਲੀ ਚਮੜੀ ਦੀ ਆ।
ਹਾਂਜੀ
ਆ ਵੇਖੋ ਕਿਦਾਂ ਮੈਂ ਟਰਾਂਸਫਾਰਮਰ ਕੋ ਤਾਰਾਂ ਹੀ ਜੜੀ ਫਿਰਦੀ ਆ।
ਹਾਂ ਠੀਕ ਹੈ ਜੀ। ਲੈ ਵੀ ਗਗਨ ਵੀਰੇ, ਇਹਦਾ ਮੁੱਲ ਵੀ ਦੱਸ ਦਈਏ।
ਮੁੱਲ ਸੰਧੂ ਸਾਹਿਬ ਇਹਦਾ ਨੱਬੇ ਹਜ਼ਾਰ ਆ, ਦੋ ਹਜ਼ਾਰ ਮਾਨ ਕਰ ਦਾਂਗੇ, ਅਠਾਸੀ ਹਜ਼ਾਰ ਦੀ ਹੋ ਜੂ।
ਹਾਂ
ਹਾਂ ਨਾ ਹਾਂ ਜੈਸ ਨੂੰ ਉਹ ਚੋਂ ਛੋੜ ਹੀ ਆ ਬਸ, ਜਿਹੜੀ ਸੌ ਦੋ ਸੌ ਕਰ ਦਾਂਗੇ, ਚਲੋ ਖੁਸ਼ੀ ਨਾਲ।
ਯੈਸ ਨੋ ਅਠਾਸੀ ਹਜ਼ਾਰ ਦੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਅਠਾਸੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਯੈਸ ਨੋ ਆ। ਬਾਕੀ ਵੱਡੇ ਕੱਦ ਬੁੱਤ ਵਿੱਚ ਝੋਟੀ ਆ, ਪਸੰਦ ਆਊਗੀ ਤੇ ਆਇਆ ਪਸੰਦ ਆ ਪਸੰਦ ਪਸ਼ੂ ਦੋਸਤੋ ਇੱਥੇ ਆਣ ਕੇ ਤੁਸੀਂ ਆਪਣੀ ਮਿਹਨਤ ਪਰਖ ਕਰ ਲਿਓ, ਠੀਕ ਹੈ।
ਸੰਧੂ ਸਾਹਿਬ, ਇਹ ਪਹਿਲੇ ਪਹਿਲੇ ਫੋਨ ਵਾਲਾ ਕੰਮ ਹੀ ਹੋਣਾ ਵਾ।
ਹਾਂ ਹਾਂ
ਅੱਗੇ ਵੀ ਨਾ ਆਪਾਂ ਜਿਹੜੀ ਪਰਸੋਂ ਚੌਥ ਵੀਡੀਓ ਪਾਈ ਸੀ, ਹਜੇ ਤੱਕ ਵੀਰਾਂ ਦਾ ਫੋਨ ਆਉਂਦਿਆ ਵੀ ਮਈਆਂ ਬੜੀਆਂ ਚੰਗੀਆਂ ਸੀ।
ਹਾਂਜੀ, ਹੂੰ ਹੂੰ ਹੂੰ
ਮੈਂ ਇਹੋ ਹੀ ਕਹਿਣਾ ਵੀਰਾਂ ਨੂੰ ਵੀ ਐਰ ਕੀ ਟਾਈਮ ਨਾਲ ਥੋੜਾ YouTube ਖੋਲ ਲਿਓ, ਇਹ ਨਾ ਕੰਮ ਫੇਰ ਕੁਛ ਜੇ।
ਹਾਂ
ਇਹ ਵਿਕਣੀਆਂ ਸੰਧੂ ਸਾਹਿਬ ਪਹਿਲੇ ਪਹਿਲੇ ਫੋਨ ਤੇ ਹੀ ਆ ਮਾਲ।
ਸਹੀ ਹੈ।
ਮਾਲ ਦਾ ਭਾਅ ਬੜਾ ਚੰਗਾ ਵਾ, ਮਾਲ ਬੜਾ ਚੰਗਾ ਵਾ।
ਤੇ ਚੰਗੇ ਬਿਲਕੁਲ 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 ਚੰਗੇ ਪਸ਼ੂ ਦੀ ਸਦਾ ਹੀ ਮੰਗ ਆ।
ਹਾਂਜੀ ਬਸ ਜੀ ਬਸ।
ਤੇ ਵੀਰ ਮੌਕਾ ਨਹੀਂ ਕਮਾਉਂਦੇ, ਜਦੋਂ ਕੋਈ ਚੰਗਾ ਪਸ਼ੂ ਨਜ਼ਰ ਆ ਗਿਆ ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਵੀਰ ਖਰੀਦਦੇ ਆ। ਤੇ ਗਗਨ ਇੱਧਰ ਦੋ ਵਹਿੜਾਂ ਜਿਹੜੀਆਂ ਆਪਣੇ ਕੋਲ ਬੰਨੀਆਂ ਨੇ ਵੀਰ।
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਸਵੇਰੇ ਚਾਰ ਵਜੇ ਵੈੜ ਸੂਈ ਤੜਕੇ।
ਲਓ ਵੀ ਦੋਸਤੋ, ਵਹਿੜਾਂ ਦੀ ਕੈਟਾਗਰੀ ਦੇ ਵਿੱਚੋਂ ਪਹਿਲੇ ਨੰਬਰ ਤੇ ਇਹ ਵਹਿੜ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਤੇ ਅੱਜ ਮਾਰਨਿੰਗ ਸਵੇਰ ਚਾਰ ਵਜੇ ਸੂਈ ਆ।
ਹਾਂਜੀ, ਜੇਰ ਜੂਰ ਪੈ ਗਈ ਆ ਜੀ ਇਹਦੀ।
ਆਹ ਲਓ ਜੀ, ਸੋ ਜੇਰ ਜੂਰ ਪ੍ਰੋਪਰ ਪੈ ਗਈ ਆ ਦੋਸਤੋ ਇਸੇ ਘਰੇ।
ਹਾਂਜੀ।
ਤੇ ਮਗਰ ਬੱਚਾ ਇਹਦੇ ਮੇਲ ਕਾਫ ਨੂੰ ਜਨਮ ਦਿੱਤਾ, ਡੱਬੇ ਰੰਗ ਦੇ ਵਿੱਚ ਤੁਸੀਂ ਵੇਖੋ ਬਲੈਕ ਤੇ ਵਾਈਟ ਡੱਬਾ, ਇਹ ਬੱਚਾ ਮਗਰ। ਤੇ ਸੂਏ ਦੂਜਣ ਸੂਈ ਏ।
ਦੂਜੇ ਜੀ ਦੂਜੇ।
ਲਓ ਵੀ ਹੈ ਵੀ ਕ੍ਰੋਸ ਅੰਗ ਆ ਦੋਸਤੋ, ਕੋਈ ਇਸੇ ਤਰ੍ਹਾਂ ਦਾ ਜਿਵੇਂ ਹੁਣ ਨਾਰਮਲੀ ਇਹਨਾਂ ਦਿਨਾਂ ਦੇ ਵਿੱਚ ਗਰਮੀ ਗੁਰਮੀ ਕਾਫੀ ਪੈ ਰਹੀ ਆ, ਕੋਈ ਗਰਮੀ ਗੁਰਮੀ ਦੀ ਇਹਨੂੰ ਜ਼ਿਆਦਾ ਗੱਲਬਾਤ ਨਹੀਂ ਆਵੇ। ਆ ਲਓ ਜੀ।
ਸੰਧੂ ਸਾਹਿਬ ਬਾਕੀ ਚੋਣ ਚਾਣ ਬਹੁਤ ਚੰਗੀ ਆ ਵੈੜ।
ਹੂੰ
ਪਿਆ ਪੁੱਤ ਅੜਾ।
ਆ ਲਓ, ਐ ਨਿਕਲੀ ਚੰਗੀ ਚੋਣ ਚਾਣ।
ਮੈਂ ਨਾ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਚੋਣ।
ਠੀਕ ਹੈ ਜੀ,
ਅਵੇ ਬੱਚਾ ਵੀ ਸਵੇਰ ਦਾ ਵਿਚਾਰਾ ਹੁਣ ਜੇ ਉੱਠਿਆ ਗਰਮੀ ਨਾਲ।
ਬਿਲਕੁਲ ਜੀ ਬਿਲਕੁਲ।
ਹਾਂ
ਆਓ ਦੋਸਤੋ ਗਿੱਲੇ ਨਾੜੂ ਤੇ ਬੱਚਾ, ਠੀਕ ਆ, ਬੱਚਾ ਮਗਰ ਤੇ ਦੂਜਾ ਸੂਆ ਇਹ ਵੈੜ ਸੂਈ ਹੈ। ਬਾਕੀ ਰੇਟ ਪੜਤਾ ਦੋਸਤੋ ਬਿਲਕੁਲ ਜੈਨੂਅਨ ਤੇ ਜਾਇਜ਼ ਰਹੂਗਾ। ਗਗਨ ਕੀ ਕਰ ਦਾਂਗੇ ਮੁੱਲ?
ਸੰਧੂ ਸਾਹਿਬ ਮੁੱਲ ਪੰਤਾਲੀ ਹਜ਼ਾਰ, ਚਾਲੀ ਹਜ਼ਾਰ ਦੀ ਹੋ ਜੂਗੀ। ਹਾਂ ਨਾ ਬਿਲਕੁਲ ਜੋ ਆਪਾਂ ਲੈਣਾ ਹੀ ਆ।
ਚਾਲੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਚਾਲੀ ਹਜ਼ਾਰ ਦੇ ਵਿੱਚ ਮਿਲ ਜੂਗੀ। ਸੋ ਬੇਫਿਕਰੀ ਹੈ ਭਰਾਵੋ, ਸੂਈ ਸਵਾਈ ਆ, ਕਿਸੇ ਵੀਰ ਨੂੰ ਜਾਗਣਾ ਨਹੀਂ ਪੈਣਾ ਗੱਲ ਜਾ ਕੇ, ਠੀਕ ਆ ਜੀ। ਇਹ ਨਹੀਂ ਵੀ ਜੇਰ ਪਾਉਂਦੀ ਆ ਜਾਂ ਜਾਗਣਾ ਜਾਂ ਕਿ ਬੇਚੈਨੀ, ਤੇ ਬਿਲਕੁਲ ਸਾਫ ਸੁਥਰੀ ਤੇ ਬਿਲਕੁਲ ਸਾਫ ਜੇਰ ਵਾਲੇ ਪਾਸਿਓਂ, ਤੇ ਕੋਈ ਜਾ ਕੇ ਵੀਰ ਆਪਣਾ ਚੋਬੋ ਬੋਲੇ ਪੀਓ, ਠੀਕ ਆ। ਤੇ ਅੱਗੇ ਗਗਨ ਆਪਣੇ ਕੋਲ ਜਰਸੀ ਵਿੱਚ ਆ ਗਈ।
ਜਰਸੀ ਆ ਗਈ ਸੰਧੂ ਸਾਹਿਬ।
ਲਓ ਵੀ ਜਰਸੀ ਵੀ ਆ ਬਿਲਕੁਲ ਨਾ ਆਂਦੇ ਜਿਵੇਂ ਬੁਲਬੁਲ ਦਾ ਬੱਚਾ ਹੀ ਆ।
ਮੈਂ ਨਾ ਸੰਧੂ ਸਾਹਿਬ ਐ ਖਰਗੋਸ਼ ਵਰਗੀ ਆ ਇਹਦੇ।
ਲਓ ਜੀ, ਵਾਈਟ ਤੇ ਕਰੀਮ ਜਿਹੜਾ ਦੋਸਤੋ ਰੰਗ ਆ ਜਰਸੀ ਬਰੀਡ ਦੇ ਵਿੱਚ। ਤੇ ਇਹ ਗਗਨ ਗੱਭਣਾ ਸੂਆ ਕਿੰਨਵਾਂ ਸੂੰਦੀ ਫਿਰ?
ਸੰਧੂ ਸਾਹਿਬ ਦੂਜਾ ਸੂਆ ਸੂਣਾ ਇਹਨੇ ਜੀ।
ਠੀਕ ਹੈ ਜੀ। ਲਓ ਜੀ, ਤੋ ਦੂਜੇ ਸੂਬੇ ਦੇ ਵਿੱਚ ਆ ਦੋਸਤੋ, ਹਾਈਟ ਦਰਮਿਆਨੀ ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰ ਲੇ। ਰੰਗ ਰੁੰਗ ਬਹੁਤ ਵਧੀਆ, ਠੀਕ ਆ ਜੀ।
ਸੰਧੂ ਸਾਹਿਬ ਬਾਕੀ ਦੁੱਧ ਵੀ ਤੇਰਾਂ ਚੌਦਾਂ ਕਿਲੋ ਭਰ ਦੂਗੀ, ਪੰਦਰਾਂ।
ਹਾਂ
ਬਾਕੀ ਥਣ ਲਵੇ ਵਾਲੀ ਆ, ਵਸ਼ੀ ਨੇ ਬਹਾਨਾ ਵੜੀ ਆ, ਢਿੱਲਾਂ ਢੁੱਲਾਂ ਬੜੀਆਂ ਚੱਡੇ 'ਚ।
ਠੀਕ ਹੈ ਜੀ। ਹੂੰ ਥਣ ਤੁਹਾਨੂੰ ਬਹੁਤ ਵਧੀਆ ਲੰਬਾ ਥਣ, ਠੀਕ ਆ ਜੀ। ਤੋ ਮੁੱਠੀ ਮੁੱਠੀ ਥਣ ਦੋਸਤੋ, ਅਸਲ ਤੇ ਕਈਆਂ ਬਹਿੜਾਂ ਤੋਂ ਚਲੋ ਥਣ ਵੀ ਬਿਲਕੁਲ ਕਈ ਦਾ ਛੋਟਾ ਹੁੰਦਾ, ਪਰ ਵੇਖੋ ਤੁਸੀਂ ਥਣ ਬਹੁਤ ਵਧੀਆ, ਪਤਲੇ ਥਣ, ਲੰਬੇ, ਪੂਰੇ ਹੱਥੀ ਚਵਾਈ ਵਾਲੇ। ਬੱਚਾ ਬਹਿ ਕੇ ਚੋਵੇ, ਕੋਈ ਭੈਣ ਚਵਾਈ ਕਰੇ ਤੇ ਹਾਂ
ਮੈਂ ਨਾ ਸੰਧੂ ਸਾਹਿਬ ਭਾਵੇਂ ਇਦਾਂ ਬਹਿ ਜਾਓ ਥੱਲੇ, ਮਤਲਬ ਹੀ ਕੋਈ ਨਹੀਂ ਵੀ ਕਿਸੇ ਨੂੰ ਛੱਡ ਮਾਰੂਗੀ ਜਾਂ ਕਿਸੇ ਨੂੰ ਕੁਛ ਆਖੂਗੀ, ਭਾਵੇਂ ਗਿੱਟਿਆਂ ਤੱਕ ਹੱਥ ਲਾਈ ਜਾਓ।
ਲੈ ਵੀ ਹਾਂ ਮਜਾਲ ਆ ਕੋਈ ਵੀ ਹਿੱਲ ਜੇ।
ਜਾਨਵਰ ਲੈਣਾ ਹੈ ਠੰਡੇ।
ਹਾਂ ਠੀਕ ਆ। ਤੇ ਗਗਨ ਖੁੱਲੇ ਡੁੱਲੇ ਦਿਨ ਲੈ ਜੂ ਅੱਠ ਸੱਤ, ਵੀ ਹਫਤਾ ਹੀ ਕੋਈ ਮੰਨ ਕੇ ਸੌਦਾ ਕਰੇ।
ਸੱਤ ਅੱਠ ਦਿਨ ਲੈ ਜਾਣੇ ਸੰਧੂ ਸਾਹਿਬ। ਹਾਂਜੀ ਹਾਂਜੀ, ਹਫਤਾ ਸਾਂਭਣੀ ਪਊਗੀ, ਜਿਹੜਾ ਸਾਂਭ ਲੂ ਬਹੁਤ ਜ਼ਿਆਦਾ ਚੰਗੀ ਆ, ਦੁੱਧ ਪੰਦਰਾਂ ਸੋਲਾਂ ਕਿਲੋ ਭਰ ਦੂਗੀ।
ਬਿਲਕੁਲ ਬਿਲਕੁਲ ਜੀ ਬਿਲਕੁਲ। ਬਾਕੀ ਦੋਸਤੋ ਨਸਲ ਬਰੀਡ ਦੇ ਵਿੱਚ ਜਰਸੀ ਇਹ ਵਹਿੜ ਆ ਜਾਂਦੀ ਆ, ਸੋਹਣੇ ਥਣ ਦੇਵੇ ਦੇ ਵਿੱਚ ਆ। ਬਾਕੀ ਛੇ ਸੱਤ ਸੱਤ ਕੁ ਦਿਨ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ। ਤੇ ਗਗਨ ਵੀਰੇ ਦੇਵਾਂਗੇ ਕਿੰਨੇ ਦੀ ਫਿਰ?
ਦੇ ਦਈਏ ਪੰਤਾਲੀ ਦੀ।
ਪੰਤਾਲੀ ਦੀ ਦੇ ਦਈਏ।
ਕਰ ਦਈਏ ਛੋੜ
ਮੈਂ ਤੁਹਾਨੂੰ ਪੁੱਛੀ ਇਹਨਾਂ ਦੇ ਦਈਏ ਪੰਤਾਲੀ ਦੀ, ਆਪੇ ਕਰ ਦਈਏ ਆਪਾਂ ਲਾ ਕੇ ਬਿਲਕੁਲ ਥੱਲੇ ਜੇ ਨਾਰਮਲ।
ਸੰਧੂ ਸਾਹਿਬ? ਬਿਲਕੁਲ ਚਾਲੀ ਹਜ਼ਾਰ ਦੀ ਆਪਾਂ ਦੇਣੀ ਆ।
ਅੱਛਾ ਜੀ,
ਹਾਂ, ਉਹ ਚੋਂ ਛੋੜ ਹੋਣੀ ਇੱਕ ਪੰਜ ਸੌ ਰੁਪਈਆ, ਉਹ ਵੀ ਖੁਸ਼ੀ ਨਾਲ।
ਹਾਂ ਠੀਕ ਹੈ ਜੀ,
ਹਾਂ, ਬਾਕੀ ਵੱਛੀ ਬੜੀ ਚੰਗੀ ਆ, ਭਾਵੇਂ ਲੱਤਾਂ ਪਟਾ ਕੇ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ। ਥਣ ਲੱਗਾ ਫਿਰ ਸੰਧੂ ਸਾਹਿਬ ਵੇਖੋ ਕਿਦਾਂ ਦਾ।
ਠੀਕ ਹੈ ਜੀ। ਹਾਂ ਉਹ ਦੋਸਤੋ ਸਾਰੀ ਸਾਫ ਸੁਥਰੀ ਆ, ਠੀਕ ਆ ਜੀ, ਲੰਬੇ ਲੰਬੇ ਥਣ ਆ ਤੇ ਇਹ ਨਹੀਂ ਹੈਗਾ ਵੀ ਇੱਥੇ ਆਣ ਕੇ ਕੋਈ ਥਣ ਵਾਲੇ ਪਾਸਿਓਂ ਕੋਈ, ਠੀਕ ਆ ਜੀ, ਗਲਤ ਨਿਕਲੂਗਾ ਪਸ਼ੂ ਤੇ ਕਿਹਾ ਗਿਆ ਲੰਬਾ ਥਣ ਨਿਕਲੂਗਾ ਛੋਟਾ, ਠੀਕ ਆ ਜੀ।
ਗਲਤ ਪਹੂ ਹੋਊ ਸੰਧੂ ਸਾਹਿਬ, ਪਹਿਲਾਂ ਦੱਸਿਆ ਜਾਊਗਾ।
ਉਹ ਸਾਰੇ ਸਾਫ ਸੁਥਰੇ ਪਸ਼ੂ ਆ ਫਾਰਮ ਤੇ। ਅੱਜ ਇਹ ਸੱਤ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਜਿਨ੍ਹਾਂ ਚੋਂ ਸੂਏ ਸਵਾਏ ਦੋ ਸੀਗੇ ਤੇ ਪੰਜ ਗੱਭਣ ਤਿਆਰੀ ਵਾਲੇ, ਚਾਰ ਮੱਝਾਂ ਇੱਕ ਵੈੜ, ਜਰਸੀ ਆਪਾਂ ਲਾਸਟ ਵਿੱਚ ਤੁਹਾਨੂੰ ਦਿਖਾਤੀ ਆ, ਠੀਕ ਆ। ਸੋ ਇਹ ਨਾਗ ਨੇ ਅੱਜ ਦੋਸਤੋ, ਬਾਕੀ ਸਾਰੇ ਚਮਕ ਦਮਕ ਵਾਲੇ ਤੇ ਪੂਰੇ ਵਜਨ ਵਜੂਦ ਵਾਲੇ, ਠੀਕ ਆ ਜੀ। ਤੇ ਰੇਟ ਭਾਅ ਪੜਤੇ ਬਾਜੀ ਵੀ ਬਿਲਕੁਲ ਸਾਰੇ ਵੀਰਾਂ ਨੂੰ ਪਸੰਦ ਆਉਣਗੇ। ਵੈਸੇ ਪਸ਼ੂ ਬਾਡੀ ਬਣਤਰ ਤੇ ਪੂਰਾ ਸਟਰਕਚਰ ਮੁਤਾਬਕ ਵੀ ਸਾਰੇ ਬਹੁਤ ਵਧੀਆ ਨੇ, ਖੂਬਸੂਰਤ। ਲੈ ਵੀ ਗਗਨ ਵੀਰੇ ਇੱਕ ਨੰਬਰ ਬੋਲ ਦਈਏ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਆ ਜੀ, ਠੀਕ ਹੈ ਭਰਾ ਜੀ।
ਹਾਂਜੀ।
ਲਓ ਦੋਸਤੋ ਇਹ ਨੰਬਰ ਆ ਵੀਰ ਗਗਨ ਤੇ ਸਕਰੀਨ ਦੇ ਉੱਪਰ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਸੰਪਰਕ ਕਰ ਲਿਓ, ਠੀਕ ਆ ਜੀ। ਤੇ ਵੱਡੀ ਦੇਣ ਆ ਭਾਊ ਗੁਰਮੇਲ ਸਿੰਘ ਹੋਣਾ ਦੀ ਵੀ, ਮਾਲ ਮੂਲ ਜ਼ਿਆਦਾ ਇਹੋ ਲੱਭਦੇ ਨੇ।
ਪਾਣੀ
ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸਿਹਤਾਂ ਰਾਜੀ ਬਾਜੀ? ਠੀਕ ਆ ਜੀ, ਠੀਕ ਆ, ਚੰਗਾ ਮਾਲ ਲੱਭਿਆ ਜੀ। ਹਾਂਜੀ ਹਾਂਜੀ, ਚੰਗੇ ਆ ਪਸ਼ੂ ਸਾਰੇ ਅੱਜ। ਲਓ ਦੋਸਤੋ, ਹਾਂਜੀ ਹਾਂਜੀ
ਸੰਧੂ ਸਾਹਿਬ ਮਹਾਰਾਜ ਦੇਣ ਵਾਲਾ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਚੰਗਾ ਪਹੂਗਾ ਤੇ
ਆ ਸੋਭਾ ਵੀ ਹੈਗੀ ਹੈ, ਠੀਕ ਹੈ ਜੀ।
ਪਰਸੋਂ ਵਾਲੀ ਵੀਡੀਓ ਪਾਈ ਤੇ ਅੱਧਾ ਘੰਟਾ ਹੀ ਲੱਗਾ।
ਆ ਠੀਕ ਹੈ ਜੀ,
ਸੰਧੂ ਸਾਹਿਬ ਮਹਾਰਾਜ ਦੇਈ ਜਾਂਦਾ, ਆਪਾਂ ਲਈ ਆਉਂਦੇ ਆ। ਹੈਂ ਜੀ, ਉਹ ਤੋਂ ਬਿਨਾਂ ਆਪਾਂ ਗੁਰੂ ਮਹਾਰਾਜ ਤੋਂ ਬਿਨਾਂ ਕਾਹੇ ਜੋਗੇ ਨਹੀਂ ਜੀ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਬਾਬ ਦੇਣ ਵਾਲਾ ਮਹਾਰਾਜ ਆ। ਹਾਂ।
ਬਸ ਜੀ ਬਸ। ਲਓ ਵੀ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਤੇ ਢੋਟੀਆਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਪਿੰਡ ਢੋਟੀਆਂ ਨੂੰ ਸੜਕ ਜਾਂਦੀ ਆ ਤੇ ਇੱਟਾਂ ਵਾਲਾ ਭੱਠਾ ਬਸ ਉਹਦੇ ਬਿਲਕੁਲ ਆਪਾਂ ਕਹਿ ਲਈਏ ਵੀ ਆਪੋਜ਼ਿਟ ਭਾਊ ਗੁਰਮੇਲ ਸਿੰਘ ਹੋਣਾ ਦੀਆਂ ਢਾਣੀਆਂ ਜਾਂ ਬਾਈਕਾਂ, ਠੀਕ ਹੈ ਜੀ। ਪੰਜ ਸੱਤ ਘਰ ਇੱਕੋ ਲਾਈਨ ਦੇ ਵਿੱਚ ਤੁਹਾਨੂੰ ਦੂਰੋਂ ਦਿਸ ਪੈਣਗੇ, ਕੋਠੀਆਂ ਪਈਆਂ, ਤੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।